ਖਾਤੇ ਸਾਰਿਆਂ ਦੇ ਖੁਲਾ ਦੇਣੇ ਆ, ਜਿਹਦਾ ਕੋਈ ਪ੍ਰੋਬਲਮ ਹੈ ਮੇਰੇ ਕੋਲ ਆ। ਠੀਕ ਹੈ।
ਜਿਹਦਾ ਖਾਤੇ ਤਾਂ ਹੈਗੇ ਆ, ਜਿਹਦਾ ਨਹੀਂ ਖੁੱਲਿਆ ਉਹ ਖੁਲਾ ਦਿਓ।
ਤੁਸੀਂ ਠੀਕ ਹੈ, ਗੰਗਾ ਜਾੜੋ ਭਲਾਂ ਦੀ ਅੱਜ ਹੀ ਲਾ ਦਿਓ, ਮੈਂ ਮੈਨੇਜਰ ਸਾਹਿਬ ਨੂੰ ਅੱਜ ਹੀ ਫੋਨ ਕਰ ਲਿਆ।
ਚਾਚਾ ਕਿੱਧਰ ਗਏ? ਸੱਦ ਖਾਣ।
ਉਹਨੂੰ ਅੱਗੇ ਆਉਣ ਦੇ ਨਾ, ਸਭ ਆਏ ਅਸੀਂ ਥੋੜਾ ਜਿਹਾ।
ਇੱਧਰ ਦੇਖੋ ਜੀ।
ਤੂੰ ਲੈ ਖੜ ਜਾ ਇੱਥੇ, ਖੜ ਜਾ। ਆਰਾਮ ਨਾਲ, ਆਰਾਮ ਨਾਲ।
ਜੋ ਇੱਥੇ ਚੈੱਕ ਦਿੱਤੇ ਗਏ ਆ।
ਚੈੱਕਾਂ ਬਾਰੇ ਤਾਂ ਐਸ ਡੀ ਐਮ ਸਾਹਿਬ ਦੱਸ ਹੀ ਦਿੱਤਾ। ਬਾਕੀ ਸਾਡੇ ਪੁਲਿਸ ਵੱਲੋਂ ਵੀ ਜਿਹੜੀ ਹੈਗੀ ਹੈ ਕਾਨੂੰਨੀ ਕਾਰਵਾਈ ਚੱਲ ਰਹੀ ਹੈ। ਐਫ ਆਈ ਆਰ ਦਰਜ ਕਰਕੇ ਜਿਹੜੇ ਤਫਤੀਸ਼ ਜਾਰੀ ਹੈ ਉਹਦੀ। ਗਿਆਰਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਬਾਕੀ ਵੀ ਜਿਹੜੇ ਰਹਿੰਦੇ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਸਾਰੇ ਗ੍ਰਿਫਤਾਰ ਕਰਕੇ ਜਿਹੜਾ ਉਹਨਾਂ ਨੂੰ ਉਹਨਾਂ ਦੇ ਉੱਤੇ ਕੇਸ ਚਲਾਓ ਚਲਾਇਆ ਜਾਊਗਾ।
ਕਿੰਨੇ ਸੀ ਜੀ ਸੀ ਇਹ ਆਪਣਾ ਕਿੰਨੇ ਬੰਦੇ ਟੋਟਲ ਸੀ ਜਿਹੜੇ ਸੀਗੇ?
ਅਠਾਰਾਂ ਬੰਦੇ ਦਾ ਹੁਣ ਤੱਕ ਅਸੀਂ ਨਾਮਜ਼ਦ ਕਰ ਚੁੱਕੇ ਹਾਂ। ਬਾਕੀ ਹੁਣ ਜਿਹੜੇ ਇਹ, ਅ, ਅ, ਮਤਲਬ ਗਿਆਰਾਂ ਗ੍ਰਿਫਤਾਰ ਹੋ ਗਏ, ਗਿਆਰਾਂ ਤੋਂ ਸੱਤ ਜਿਹੜੇ ਰਹਿੰਦੇ ਆ, ਸੱਤਾਂ ਤੋਂ ਵੀ ਅੱਗੇ ਪੁੱਛਗਿੱਛ ਕਰਕੇ ਕਰਾਂਗੇ ਵੀ ਜਿਹੜੇ ਕੌਣ ਉਹਨਾਂ ਦੇ ਨਾਲ ਬੰਦੇ ਹੋਰ ਆਏ ਸੀ। ਅਠਾਰਾਂ ਬੰਦੇ ਅਸੀਂ ਨਾਮਜ਼ਦ ਕਰ ਚੁੱਕੇ ਹਾਂ ਹੁਣ ਤੱਕ।
ਇਹ ਦੱਸਿਆ ਦੱਸਿਆ ਜਾ ਰਿਹਾ ਕਿ ਪੰਜਾਹ ਤੋਂ ਵੀ ਵੱਧ ਬੰਦੇ ਸੀਗੇ ਜੀ ਇੱਥੇ।
ਜਿੰਨੇ ਵੀ ਹੋਣਗੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਜਾਊਗਾ।
ਅਣਪਛਾਤੇ ਕਿੰਨੇ ਸ਼ਾਮਲ ਕੀਤੇ ਗਏ?
ਅਣਪਛਾਤੇ ਪਹਿਲਾਂ ਤਾਂ ਸੱਤ ਬੰਦੇ ਹੀ ਜਿਹੜੇ ਹੈਗੇ ਬਾਈ ਨੇਮ ਲਿਖਾਏ ਸੀਗੇ, ਬਾਕੀ ਸਾਰੇ ਅਣਪਛਾਤੇ ਹੀ ਨੇ ਜਿੰਨੇ ਵੀ ਹੁਣ ਤੱਕ ਸੀਗੇ।
ਇਹ ਲੜਾਈ ਕਹਿੰਦੇ ਪਹਿਲਾਂ ਵੀ ਹੋਈ ਸੀਗੀ ਜੀ, ਤੇ ਪਹਿਲਾਂ ਪੁਲਿਸ ਨੇ ਕਿਉਂ ਨਹੀਂ ਕੋਈ ਕਾਰਵਾਈ ਕੀਤੀ ਜੀ?
ਨਹੀਂ, ਜਦੋਂ ਸਾਨੂੰ ਇਤਲਾਹ ਮਿਲੀ ਹੈ ਤੁਰੰਤ ਅਸੀਂ ਕਾਰਵਾਈ ਕੀਤੀ ਹੈਗੀ, ਜਦੋਂ ਵੀ ਪੁਲਿਸ ਕੋਲ ਇਤਲਾਹ ਪਹੁੰਚੀ ਹੈ।
ਨਹੀਂ, ਉਹਨਾਂ ਦੀ ਜਿਹੜਾ ਨੇ ਹੁਣ ਕੁੱਟਮਾਰ ਕੀਤੀ ਆ, ਉਹਨਾਂ ਦੀ ਪਹਿਲਾਂ ਕਦੇ ਕੁੱਟਮਾਰ ਹੋਈ ਸੀ, ਉਦੋਂ ਕੋਈ ਕਾਰਵਾਈ ਨਹੀਂ ਹੋਈ ਜੀ।
ਨਹੀਂ ਨਹੀਂ ਕਾਰਵਾਈ ਹੋਈ ਹੋਈ ਨਹੀਂ ਹੋ- ਜੇ ਪੁਲਿਸ ਨੂੰ ਇਤਲਾਹ ਦਿੱਤੀ ਹੋਊਗੀ ਤਾਂ ਜ਼ਰੂਰ ਕਾਰਵਾਈ ਹੋਵੇਗੀ। ਇਹੋ ਜਿਹੀ ਕੋਈ ਮਤਲਬ ਮੇਰੇ ਧਿਆਨ 'ਚ ਨਹੀਂ ਲਿਆਂਦੀ ਗਈ ਵੀ ਜੇ ਨਹੀਂ ਕਾਰਵਾਈ ਹੋਈ ਉੱਥੇ।
ਬਹੁਤ ਬੜਾ ਖਿੱਚੋ।
ਜਿਹੜੇ ਅੱਜ ਚੈੱਕ ਦਿੱਤੇ ਜਾ ਰਹੇ ਆ ਜੀ, ਕਿਸ
ਅਹ ਪਿੱਛੇ ਜੇ ਨੌ ਜਨਵਰੀ ਨੂੰ ਇੱਥੇ ਅਜਗਣੀ ਦੀ ਘਟਨਾ ਹੋਈ ਸੀ। ਇਸ ਅੱਠ ਘਰਾਂ ਦੇ ਵਿੱਚ ਬਾਹਰੋਂ ਬੰਦੇ ਆ ਕੇ, ਕੁਝ ਲੋਕਲ ਬੰਦੇ ਸੀਗੇ, ਉਹਨਾਂ ਨੇ ਕੁੱਟਮਾਰ ਵੀ ਕੀਤੀ ਸੀ, ਅੱਗ ਵਗੈਰਾ ਵੀ ਲਗਾਈ ਸੀਗੀ। ਉਹਦਾ ਘਰਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਡੀ ਸੀ ਸਾਹਿਬ ਵੱਲੋਂ ਅਤੇ ਐਮ ਐਲ ਏ ਸਾਹਿਬ ਵੱਲੋਂ ਜਿਹੜਾ ਹੈਗਾ ਸੀ ਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਇਹ ਮਾਮਲਾ, ਅਤੇ ਉਹਨਾਂ ਸੀ ਐਮ ਸਾਹਿਬ ਨੇ ਫਿਰ ਪੰਜਾਹ ਹਜ਼ਾਰ ਪ੍ਰਤੀ ਘਰ ਜਿਹੜਾ ਹੈਗਾ ਸੀ ਐਮ ਰਿਲੀਫ ਫੰਡ 'ਚੋਂ ਇਹਨਾਂ ਨੂੰ ਜਾਰੀ ਕੀਤਾ ਰਿਪੇਅਰ ਵਾਸਤੇ, ਅਤੇ ਉਹ ਅੱਜ ਅਸੀਂ ਚੈੱਕ ਦੇਣ ਆਏ ਸੀ।
ਤੇ ਕਿੰਨੇ ਘਰ ਸੀਗੇ ਜੀ?
ਅੱਠ ਘਰ ਸੀਗੇ ਜੀ।
ਅ, ਹੋਰ ਵੀ ਕੋਈ ਸਹਾਇਤਾ ਦਿੱਤੀ ਜਾ ਰਹੀ ਕਿ ਇਹ?
ਹਾਂਜੀ ਹਾਂਜੀ ਰੈੱਡ ਕਰਾਸ ਵੱਲੋਂ ਅਸੀਂ ਪ੍ਰਤੀ ਘਰ ਜਿਵੇਂ ਰਜਾਈਆਂ, ਕੰਬਲ ਦਿੱਤੇ ਨੇ, ਕਿਉਂਕਿ ਰਜਾਈਆਂ, ਕੰਬਲ, ਬਿਸਤਰੇ ਵੀ ਸੜ ਗਏ ਸੀ ਇਹਨਾਂ ਦੇ, ਅਤੇ ਇੱਕ ਅਸੀਂ ਭਾਂਡੇ ਦਿੱਤੇ ਇਹਨਾਂ ਨੂੰ ਅਤੇ ਬਾਕੀ ਇੱਕ ਇੱਕ ਰਾਸ਼ਨ ਵੀ ਦਿੱਤਾ ਇਹਨਾਂ ਨੂੰ, ਹਾਂਜੀ।